ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇਹ ਕੇਸ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਡਰਾਈ ਪੀਰੀਅਡ ਦਾ ਹੈ। ਡਰਾਈ ਕਰਨੀ ਸੀ ਬਾਈ ਨੇ ਗਾਂ। ਇੱਕ ਹੋਰ ਖਾਸ ਗੱਲ, ਇਹਦੇ ਜਿਹੜਾ ਸੀਮਨ ਲੱਗਿਆ ਉਹ ਵੀ ਸੈਕਸਡ ਲੱਗਿਆ, ਜਰਸੀ ਦਾ ਸੈਕਸਡ ਸੀਮਨ ਲਾਇਆ ਸੀ। ਹੁਣ ਇਹ ਲਗਭਗ ਗੱਭਣ ਹੋ ਚੁੱਕੀ ਹੈ, ਸੱਤ ਮਹੀਨਿਆਂ ਤੋਂ ਟੱਪ ਗਈ ਤੇ ਦੁੱਧ ਦੇ ਰਹੀ ਸੀ ਅਜੇ। ਅਗਲੇ ਸੂਏ ਵਾਸਤੇ ਵਧੀਆ ਤਿਆਰ ਕਰਨ ਵਾਸਤੇ ਬਾਈ ਕਹਿੰਦਾ ਵੀ ਇਹਨੂੰ ਡਰਾਈ ਕਰਨ ਵਾਸਤੇ ਟਿਊਬਾਂ ਚੜਾ ਕੇ ਜਾਓ। ਦੋ ਦਿਨਾਂ ਤੋਂ ਕਾਲ ਕਰ ਰਿਹਾ ਸੀ ਬਾਈ, ਅੱਜ ਸਾਨੂੰ ਟਾਈਮ ਲੱਗਿਆ। ਪਹਿਲਾਂ ਅਸੀਂ ਇਹਦੀ ਮਸਟਾਈਟਸ ਚੈੱਕ ਕੀਤੀ। ਟਿਊਬਾਂ ਚੜਾਉਣ ਤੋਂ ਪਹਿਲਾਂ ਮਸਟਾਈਟਸ ਹਮੇਸ਼ਾ ਚੈੱਕ ਕਰਨੀ ਚਾਹੀਦੀ ਹੈ। ਜੇ ਮਸਟਾਈਟਸ ਆ ਜੇ ਤਾਂ ਉਹਦਾ ਪਹਿਲਾਂ ਟਰੀਟਮੈਂਟ ਕਰੋ। ਟਰੀਟਮੈਂਟ ਕਰਨ ਤੋਂ ਬਾਅਦ ਮਸਟਾਈਟਸ ਚੈੱਕ ਕਰਕੇ ਨਾਰਮਲ ਹੋਣ ਤੇ ਟਿਊਬਾਂ ਚੜਾਓ, ਜਿਹੜੀਆਂ ਡਰਾਈ ਪੀਰੀਅਡ ਵੇਲੇ ਚੜਾਉਣੀਆਂ ਨੇ। ਆਪਾਂ ਪਹਿਲਾਂ ਟੈਸਟ ਕੀਤਾ, ਨੈਗੇਟਿਵ ਆ ਗਈ। ਹੁਣ ਜਿੱਦਾਂ ਤੁਸੀਂ ਦੇਖ ਰਹੇ ਹੋ ਟਿਊਬਾਂ ਚੜਾ ਰਹੇ ਹਾਂ। ਟਿਊਬਾਂ ਹੈਗੀਆਂ ਇਹ ਬਿਰਵੈਕ ਕੰਪਨੀ ਦੀਆਂ। ਬਿਰਵੈਕ ਦੀ ਮੈਮੀ ਪ੍ਰੋਟੈਕਟ ਟਿਊਬ ਆਉਂਦੀ ਹੈ, ਉਹ ਮਸਟਾਈਟਸ 'ਚ ਵੀ ਕੰਮ ਕਰਦੀ ਹੈ, ਡਰਾਈ ਪੀਰੀਅਡ 'ਚ ਵੀ ਕੰਮ ਕਰਦੀ ਹੈ। ਇਹਦੇ ਨਾਲ ਸਟੈਪ ਦਿੱਤੀ ਹੁੰਦੀ ਹੈ, ਜਿਵੇਂ ਸੈਨੀਟਾਈਜ਼ਰ ਆਪਣਾ ਆਪਾਂ ਵਰਤਦੇ ਹਾਂ ਉਸ ਤਰ੍ਹਾਂ ਉਹਨੂੰ ਬਿਲਕੁਲ ਪਹਿਲਾਂ ਸਾਫ਼ ਕਰੋ। ਥਣਾਂ ਨੂੰ ਸਾਫ਼ ਕਰਨ ਤੋਂ ਬਾਅਦ ਇੱਕ ਇੱਕ ਟਿਊਬ ਇੱਕ ਇੱਕ ਥਣ ਦੇ ਵਿੱਚ ਚੜ੍ਹਾ ਦਿਓ, ਬਹੁਤ ਸੋਹਣਾ ਰਿਜ਼ਲਟ ਆਉਂਦਾ ਹੈ। ਚਾਰੋਂ ਥਣਾਂ 'ਚ ਚਾਰ ਟਿਊਬਾਂ ਚੜਾਉਣ ਤੋਂ ਬਾਅਦ ਡਰਾਈ ਪੀਰੀਅਡ ਸ਼ੁਰੂ ਹੋ ਜਾਂਦਾ, ਬਸ ਉਦੋਂ ਬਾਅਦ ਚੋਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਮਸਟਾਈਟਸ ਹੋਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਆ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਗਗਨ ਟਿਊਬ ਚੜਾਉਣ ਤੋਂ ਬਾਅਦ ਥਣ ਨੂੰ ਫੜ ਕੇ ਉੱਪਰ ਚੜ੍ਹਾ ਰਿਹਾ ਉਹਨੂੰ। ਜਿਹੜੀ ਟਿਊਬ ਹੈ ਨਾ, ਜਿਹੜੀ ਆਪਾਂ ਥਣ ਦੇ ਵਿੱਚ ਟਿਊਬ ਛੱਡੀ ਹੈ, ਉਹਨੂੰ ਉੱਪਰ ਨੂੰ ਚੜ੍ਹਾ ਰਿਹਾ। ਤਾਂ ਇਹ ਬਹੁਤ ਜ਼ਰੂਰੀ ਹੈ ਟਿਊਬ ਨੂੰ ਇੱਦਾਂ ਉੱਪਰ ਨੂੰ ਕਰਨਾ। ਜਦੋਂ ਤੁਸੀਂ ਥਣਾਂ 'ਚ ਟਿਊਬਾਂ ਚੜਾਉਂਦੇ ਹੋ ਤਾਂ ਨੀਚੇ ਤੋਂ ਉੱਪਰ ਨੂੰ ਟਿਊਬ ਨੂੰ ਚੜ੍ਹਾਓ ਉਹਨੂੰ। ਇਹਦੇ ਨਾਲ ਵੀ ਰਿਜ਼ਲਟ ਦੇ ਬਹੁਤ ਸੋਹਣੇ ਅਸਰ ਆਉਂਦੇ ਆ। ਕਈ ਵਾਰੀ ਕੀ ਹੁੰਦਾ ਹੈ, ਜਦੋਂ ਆਪਾਂ ਟਿਊਬ ਚੜ੍ਹਾ ਦਿੰਦੇ ਹਾਂ ਪਸ਼ੂ ਬਹਿ ਜਾਂਦਾ, ਖਾਸ ਕਰਕੇ ਗਾਵਾਂ ਬਹੁਤ ਜ਼ਿਆਦਾ ਪੋਲੀ ਹੁੰਦੀਆਂ, ਦੁੱਧ ਇਹਨਾਂ ਦਾ ਆਟੋਮੈਟਿਕ ਹੀ ਨਿਕਲਣ ਲੱਗ ਜਾਂਦਾ। ਤਾਂ ਉਹ ਜਿਹੜੀ ਟਿਊਬ ਹੈ ਜੇ ਤੁਸੀਂ ਚੜ੍ਹਾ ਕੇ ਇੱਦਾਂ ਹੀ ਛੱਡ ਦਿਓਗੇ ਤਾਂ ਟਿਊਬ ਬਾਹਰ ਆ ਜਾਂਦੀ ਹੈ। ਤਾਂ ਤੁਸੀਂ ਇੱਦਾਂ ਜਿਸ ਤਰ੍ਹਾਂ ਹੁਣ ਤੁਸੀਂ ਦੇਖ ਰਹੇ ਹੋ ਇਹ ਟਿਊਬ ਚੜ੍ਹੀ ਜਾਂਦੀ ਹੈ। ਟਿਊਬ ਚੜ੍ਹਨ ਤੋਂ ਬਾਅਦ ਇਸ ਤਰ੍ਹਾਂ ਪਕੜੋ ਤੇ ਇਹਨੂੰ ਉੱਪਰ ਨੂੰ ਚੜ੍ਹਾ ਦਿਓ।
ਟਿਊਬਾਂ ਚੜਾਉਣ ਵੇਲੇ ਜਿਹੜਾ ਨਿੱਪਲ ਹੈ ਟਿਊਬ ਦਾ, ਇਹਨੂੰ ਥਣ ਦੇ ਵਿੱਚ ਪੂਰੀ ਤਰ੍ਹਾਂ ਅੰਦਰ ਨਹੀਂ ਕਰਨਾ ਚਾਹੀਦਾ। ਉਹਦੇ ਉੱਪਰ, ਥਣ ਦੇ ਉੱਪਰ, ਮੂੰਹ ਦੇ ਉੱਪਰ ਲਾਉਣ ਲਾ ਕੇ ਦੱਬਾਂਗੇ ਨਾ, ਤਾਂ ਵੀ ਬੜੇ ਆਸਾਨੀ ਨਾਲ ਗਊਆਂ 'ਚ ਬੜੇ ਆਸਾਨੀ ਨਾਲ ਟਿਊਬ ਭਰੀ ਜਾਂਦੀ ਹੈ। ਜ਼ਿਆਦਾਤਰ ਪ੍ਰੋਬਲਮ ਵੀ ਗਾਈਆਂ 'ਚ ਹੀ ਹੁੰਦੀ ਹੈ, ਮੱਝਾਂ 'ਚ ਤਾਂ ਬਹੁਤ ਘੱਟ ਹੈ। ਗਾਵਾਂ ਥੱਲੇ ਡਰਾਈ ਪੀਰੀਅਡ ਵੇਲੇ ਟਾਈਮ, ਜਦੋਂ ਡਰਾਈ ਟਾਈਮ ਆ ਜਾਂਦਾ, ਉਦੋਂ ਦੁੱਧ ਕਾਫੀ ਹੁੰਦਾ ਚੰਗੇ ਦੁੱਧ ਵਾਲੀਆਂ ਗਾਈਆਂ ਥੱਲੇ। ਇਹਦੇ ਥੱਲੇ ਵੀ ਲਗਭਗ ਚਾਰ, ਸਾਢੇ ਚਾਰ, ਪੰਜ ਲੀਟਰ ਦੁੱਧ ਹੈਗਾ। ਅੱਜ ਬਸ ਅੱਜ ਤੋਂ ਬਾਅਦ ਚੋਣੀ ਇਹ ਬੰਦ ਕਰ ਦੇਣਗੇ, ਤਾਂ ਮਸਟਾਈਟਸ ਦੇ ਚਾਂਸ ਬਹੁਤ ਘੱਟ ਜਾਂਦੇ ਆ। ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੋ। ਬਾਕੀ ਤੁਹਾਨੂੰ ਪ੍ਰੋਪਰ ਵੀਡੀਓ ਬਣਾ ਕੇ ਪਾਵਾਂਗੇ ਅਸੀਂ, ਡਰਾਈ ਪੀਰੀਅਡ ਕਦੋਂ ਸ਼ੁਰੂ ਕਰਨਾ ਚਾਹੀਦਾ ਹੈ, ਕਿਵੇਂ ਟਿਊਬਾਂ ਚੜਾਉਣੀਆਂ ਚਾਹੀਦੀਆਂ। ਤੁਸੀਂ ਇੰਨਾ ਪਿਆਰ ਦਿੰਦੇ ਹੋ, ਧੰਨਵਾਦ ਦੋਸਤੋ।